ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Zee Punjab Haryana Himachal, ਮੈਂ ਤੁਹਾਡੇ ਨਾਲ ਕੁਲਵਿੰਦਰ ਕੌਰ। ਯਾਰ ਜਿਗਰੀ ਕਸੂਤੀ ਡਿਗਰੀ, ਜਿਸ ਨੂੰ ਕੌਣ ਨਹੀਂ ਜਾਣਦਾ, ਤੇ ਪੰਜਾਬੀ ਇੰਡਸਟਰੀ ਦੇ ਵਿੱਚ ਨਵੇਂ ਚਿਹਰੇ, ਨਵੇਂ ਤਜਰਬੇ ਤੇ ਅਨਟੱਚ ਕੈਟਾਗਰੀ ਦੇ ਨਾਲ ਨਾਮਨਾ ਖੱਟਣ ਵਾਲੇ ਉਹ ਸ਼ਖਸ ਜਿਸ ਨੇ ਪੰਜਾਬੀ ਇੰਡਸਟਰੀ ਦੇ ਵਿੱਚ ਵੈਬ ਸੀਰੀਜ਼ ਦੀ ਅਜਿਹੀ ਹਨੇਰੀ ਲਿਆਂਦੀ ਕਿ ਹਰ ਕੋਈ ਵੈਬ ਸੀਰੀਜ਼ ਦੀ ਉਡੀਕ ਕਰਨ ਲੱਗਿਆ, ਤੇ ਉਹੀ ਸ਼ਖਸ ਅੱਜ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ। ਰੈਬੀ, ਬਹੁਤ ਬਹੁਤ ਸਵਾਗਤ ਹੈ।
Thank you so much.
ਕਿਵੇਂ ਚੱਲ ਰਹੀ ਹੈ ਜ਼ਿੰਦਗੀ?
ਜ਼ਿੰਦਗੀ ਪੂਰੀ ਘੈਂਟ ਹੈ ਜੀ।
ਚਲੋ ਬਹੁਤ ਵਧੀਆ ਹੈ। ਸਭ ਤੋਂ ਪਹਿਲਾਂ ਤਾਂ ਯਾਰ ਜਿਗਰੀ ਕਸੂਤੀ ਡਿਗਰੀ ਪਹਿਲਾ ਸੀਜ਼ਨ, ਦੂਜਾ ਸੀਜ਼ਨ, ਤੀਜੇ ਸੀਜ਼ਨ ਦੀ ਵੇਟ ਹਰ ਕੋਈ ਕਰ ਰਿਹਾ ਹੈ। ਹਾਲਾਂਕਿ ਤੁਸੀਂ ਵਿੱਚ ਯਾਰ ਚੱਲੇ ਬਾਹਰ ਵੀ ਲਿਆਂਦਾ, ਪਰ ਲੋਕ ਫਿਰ ਵੀ ਤੀਜੇ ਸੀਜ਼ਨ ਦੀ ਉਡੀਕ ਕਰ ਰਹੇ ਸੀ। ਕਿੱਥੇ ਕਿਹੜੀਆਂ ਚੀਜ਼ਾਂ ਦੀ ਕਮੀ ਰਹਿ ਗਈ ਹੈ ਕਿ ਪਹਿਲਾਂ ਆਪਾਂ ਯਾਰ ਚੱਲੇ ਬਾਹਰ ਲਿਆਂਦਾ, ਤੀਜਾ ਸੀਜ਼ਨ ਰਹਿ ਗਿਆ?
ਉਹ ਦੇਖੋ, ਇੱਕ ਤਾਂ ਇਹ ਸੀਗਾ ਵੀ ਯਾਰ ਜਿਗਰੀ ਤੁਹਾਨੂੰ ਪਤਾ ਹੀ ਆ ਵੀ ਦੋ ਹਜ਼ਾਰ ਤੇਰਾਂ ਚੌਦਾਂ ਤੋਂ ਮੈਂ ਕੈਮਸ ਡਿਪਾਰਟਮੈਂਟ ਜਦੋਂ ਪੜ੍ਹਿਆ, ਠੀਕ ਹੈ, ਮੈਂ ਉਦੋਂ ਦਾ ਲਿਖਦਾ ਆ ਰਿਹਾ ਸੀਗਾ।
ਹੂੰ
ਉਹਨੂੰ ਔਨ ਫਲੋਰ ਆਉਂਦੇ ਆਉਂਦੇ ਦੋ ਹਜ਼ਾਰ ਸਤਾਰਾਂ ਅਠਾਰਾਂ, ਠੀਕ ਹੈ, ਸੈਕਿੰਡ ਸੀਜ਼ਨ ਦੋ ਹਜ਼ਾਰ ਵੀਹ ਤੋਂ ਮੇਰੇ ਜ਼ਿੰਦਗੀ 'ਚ ਪੰਜ ਛੇ ਸਾਲ ਮੇਰੇ ਉਹੀ ਕਰੈਕਟਰ ਮੇਰੀ ਜ਼ਿੰਦਗੀ 'ਚ ਘੁੰਮ ਰਹੇ ਸੀਗੇ।
ਜੀ ਹੂੰ
ਸੋ ਮੈਂ ਕੁਛ ਫਰੈਸ਼ ਕਰਨਾ ਚਾਹੁੰਦਾ ਸੀਗਾ। ਸੋ ਮੈਂ ਦੋ ਹਜ਼ਾਰ ਸੈਕਿੰਡ ਸੀਜ਼ਨ ਤੋਂ ਬਾਅਦ ਮੈਂ ਸੋਚਿਆ ਸੀ ਕੁਛ ਨਵੀਂ ਸੀਰੀਜ਼ ਮੈਂ ਕਰੂੰਗਾ, then season ਥ੍ਰੀ ਕਰਾਂਗਾ।
ਬਿਲਕੁਲ। ਹੂੰ
ਪਰ ਜਦੋਂ ਸੀਜ਼ਨ ਥ੍ਰੀ ਅਸੀਂ ਕਰਨ ਦਾ ਟਾਈਮ ਆਇਆ, ਉਦੋਂ ਥੋੜ੍ਹਾ ਜਿਹਾ ਮਤਲਬ ਕਿ ਮੈਂ ਵੀ ਲੇਟ ਹੋ ਗਿਆ, ਸਾਡੇ ਥੋੜ੍ਹੇ ਕਰੈਕਟਰ ਵੀ ਬਾਹਰ ਚਲੇ ਗਏ, ਕਿਸੇ ਨੂੰ ਫਿਲਮਾਂ ਉਹ ਹੋ ਗਈਆਂ, ਆਫਰ ਹੋ ਗਈਆਂ, ਤਾਂ ਉੱਧਰ ਬਿਜ਼ੀ ਹੋ ਗਏ, ਤਾਂ ਉਹ ਸਬੱਬ ਮੁੜ ਕੇ ਇਕੱਠੇ ਹੋਣ ਦਾ ਬਣਿਆ ਨਹੀਂ।
ਹੂੰ ਜੀ ਹੂੰ
ਪਰ ਹਾਂਜੀ, ਹੁਣ ਸਾਡੀ ਫਿਲਮ ਆ ਰਹੀ ਹੈ ਜੀ ਬਾਈ ਅਗਸਤ ਨੂੰ। ਹੁਣ ਫਿਲਮ ਦੇ ਰੂਪ 'ਚ ਅਸੀਂ ਇਕੱਠੇ ਹੋ ਰਹੇ ਹਾਂ ਦੁਬਾਰੇ ਬਾਈ ਅਗਸਤ ਦੋ ਹਜ਼ਾਰ ਪੱਚੀ ਨੂੰ ਸਿਨੇਮਾ ਘਰਾਂ ਦੇ ਵਿੱਚ, ਯਾਰ ਜਿਗਰੀ ਕਸੂਤੀ ਡਿਗਰੀ ਦਾ ਮੂਵੀ।
ਚਲੋ ਬਹੁਤ ਬਹੁਤ ਉਮੀਦ ਕਰਦੇ ਹਾਂ ਕਿ ਵੀ ਜਿਵੇਂ ਹੀ ਤੁਹਾਡੀ ਵੈਬ ਸੀਰੀਜ਼ ਨੂੰ ਪਿਆਰ ਮਿਲਿਆ, ਤੁਹਾਡੀ ਫਿਲਮ ਨੂੰ ਵੀ ਦਰਸ਼ਕ ਓਨਾ ਹੀ ਹੁੰਗਾਰਾ ਦੇਣ।
ਜੀ ਜੀ
ਤੇ ਰੈਬੀ, ਬਹੁਤ ਵਾਰੀ ਨਾ ਮੈਂ ਤੁਹਾਡੀਆਂ ਸਟੋਰੀਜ਼ ਦੇਖਦੀ ਹਾਂ, ਸਨੈਪਚੈਟ ਸਨੈਪਚੈਟ ਸਟੋਰੀਜ਼ ਜਿਹੜੀਆਂ ਹੁੰਦੀਆਂ ਨਾ, ਬੜੀਆਂ ਫਨੀ ਹੁੰਦੀਆਂ।
ਹਾਂਜੀ ਹਾਂਜੀ
ਰੈਬੀ ਪਿੱਛੇ ਖੜ ਕੇ ਸਟੋਰੀ ਬਣਾ ਰਿਹਾ ਹੁੰਦਾ ਹੈ ਕਿ ਕਰੈਕਟਰਸ ਦੇ ਨਾਲ ਫੋਟੋਆਂ ਖਿਚਾਉਂਦੇ ਨੇ ਲੋਕ, ਰੈਬੀ ਪਿੱਛੇ ਰਹਿ ਜਾਂਦਾ, ਡਾਇਰੈਕਟਰ ਨੂੰ ਜਿਹਨੇ ਮਿਹਨਤ ਕੀਤੀ ਸਟੋਰੀ ਲਿਖੀ ਉਹਨੂੰ ਕੋਈ ਪੁੱਛਦਾ ਹੀ ਨਹੀਂ ਹੈ।
ਜੀ ਜੀ
ਉਹ ਤਜਰਬਾ ਕਿਹੋ ਜਿਹਾ ਹੁੰਦਾ, ਕਿੰਨਾ ਕੁ ਚੰਗਾ ਲੱਗਦਾ ਹੈ ਕਿ ਮੇਰੇ ਖੜੇ ਕੀਤੇ ਆਰਟਿਸਟ ਜਿਨ੍ਹਾਂ ਨੂੰ ਇੰਨਾ ਪਿਆਰ ਇੰਡਸਟਰੀ ਦੇ ਰਹੀ ਹੈ?
ਨਹੀਂ, ਇਹ ਪਹਿਲਾਂ ਪਹਿਲਾਂ ਜੇ ਮੈਂ ਕਾਫੀ ਪਾਉਂਦਾ ਹੁੰਦਾ ਸਟੋਰੀਆਂ ਵੀ ਸਾਨੂੰ ਕੋਈ ਉਹ ਨਹੀਂ ਕਰਦਾ, then ਆਈ ਰੀਅਲਾਈਜ਼ਡ ਕਿ ਨਹੀਂ ਯਾਰ ਵੀ ਸਾਡੇ ਸਾਨੂੰ ਨਹੀਂ ਦੇਖ ਪਾਉਂਦੇ ਲੋਕ, ਤਾਂ ਇਟਸ ਓਕੇ.
ਹਾਂ
ਪਰ ਹਾਂ, ਉਹ ਚੰਗਾ ਲੱਗਦਾ ਜੀ ਜਦੋਂ, ਸਭ ਤੋਂ ਵੱਧ ਚੰਗਾ ਇਹ ਲੱਗਦਾ ਜਦੋਂ ਜਿਹੜੇ ਨਾਮ ਮੈਂ ਆਰਟਿਸਟ ਦੇ ਰੱਖੇ ਹੁੰਦੇ ਨੇ ਸਕ੍ਰਿਪਟ 'ਚ, ਉਹ ਨਾਮ ਨਾਲ ਉਹਨਾਂ ਨੂੰ ਬੁਲਾਉਂਦੇ ਨੇ, ਹੈ ਨਾ, ਤਾਂ ਉਹ ਹੁੰਦਾ ਵੀ ਯਾਰ ਅੱਛਾ ਯਾਰ ਕੋਈ ਨਾਮ ਅਸੀਂ ਲਿਖਤਾ ਤੇ ਉਹ ਕਰੈਕਟਰ ਦਾ ਨਾ ਉਹ ਨਾਮ ਨਾਲ ਜਾਣਨ ਲੱਗ ਗਿਆ।
ਹੂੰ ਜੀ ਹਾਂ, ਹੂੰ ਐਗਜ਼ੈਕਟਲੀ। ਮੈਨੂੰ ਲੱਗਦਾ ਯਾਰ ਜਿਗਰੀ ਕਸੂਤੀ ਡਿਗਰੀ 'ਚ ਜਿੰਨੇ ਵੀ ਆਰਟਿਸਟ ਨੇ, ਰੀਅਲ ਨਾਮ ਤੋਂ ਤਾਂ ਕੋਈ ਜਾਣਦਾ ਹੀ ਨਹੀਂ ਹੈ ਅੱਜ ਵੀ।
ਜੀ ਐਗਜ਼ੈਕਟਲੀ,
ਹਾਲਾਂਕਿ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਫਿਲਮਾਂ ਮਿਲ ਰਹੀਆਂ ਨੇ, ਪਰ ਅੱਜ ਵੀ ਯਾਰ ਜਿਗਰੀ ਕਸੂਤੀ ਡਿਗਰੀ ਵਾਲੇ ਨਾਮ ਚੱਲ ਰਹੇ ਨੇ।
ਹਾਂਜੀ ਐਗਜ਼ੈਕਟਲੀ, ਉਹ ਬਹੁਤ ਵੱਡੀ ਗੱਲ ਹੈ ਜੀ। ਦੇਖੋ ਬਾਕੀ ਸਭ ਦੀ ਅਸੀਂ ਤਾਂ ਚਲੋ ਕੀ ਖੜਾ ਕਰਿਆ ਜੀ ਉਹਨਾਂ ਨੂੰ ਕਹਾਂਗੇ, ਅਸੀਂ ਇੱਕ ਦੂਜੇ ਨੂੰ ਖੜਾ ਕਰਿਆ ਆ, ਹੈ ਨਾ।
ਹੂੰ
ਉਹਨਾਂ ਨੇ ਮੇਰੇ ਨੂੰ ਸਪੋਰਟ ਕੀਤਾ, ਮੈਂ ਉਹਨਾਂ ਨੂੰ ਸਪੋਰਟ ਕੀਤਾ, ਤਾਂ ਐਡਾ ਵਧੀਆ ਪ੍ਰੋਡਕਟ ਨਿਕਲ ਗਿਆ।
ਜੀ ਬਿਲਕੁਲ। ਹੂੰ
ਸੋ ਵਧੀਆ ਲੱਗਦਾ ਜੀ।
ਬਿਲਕੁਲ ਬਿਲਕੁਲ। ਤੇ ਰੈਬੀ, ਜਿਸ ਤਰੀਕੇ ਦੇ ਨਾਲ ਆਪਾਂ ਜ਼ਿਕਰ ਕਰ ਰਹੇ ਹਾਂ ਕਿ ਫਿਲਮ ਆ ਰਹੀ ਹੈ ਯਾਰ ਜਿਗਰੀ ਕਸੂਤੀ ਡਿਗਰੀ, ਹੁਣ ਫਿਲਮ ਦੇ ਰੂਪ ਦੇ ਵਿੱਚ ਆ ਰਿਹਾ, ਸਿਨੇਮਾ ਘਰਾਂ ਦੇ ਵਿੱਚ ਸਾਨੂੰ ਵੇਖਣ ਨੂੰ ਮਿਲੇਗਾ।
ਹਾਂਜੀ ਜੀ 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 ਜੀ
ਜਿੰਨਾ ਦਰਸ਼ਕਾਂ ਨੇ ਪਿਆਰ ਵੈਬ ਸੀਰੀਜ਼ ਨੂੰ ਦਿੱਤਾ, ਹਾਲਾਂਕਿ ਮੈਂ ਜ਼ਿਕਰ ਕੀਤਾ ਹੈ ਵੈਬ ਸੀਰੀਜ਼ ਦੀ ਹਨੇਰੀ ਰੈਬੀ ਨੇ ਲਿਆਂਦੀ ਹੈ, ਲੱਗਦਾ ਹੈ ਕਿ ਫਿਲਮ ਨੂੰ ਵੀ ਓਨਾ ਹੀ ਪਿਆਰ ਮਿਲੂਗਾ?
ਜੀ ਜੀ
ਮਿੰਟਾਂ ਦੇ ਵਿੱਚ ਮਿਲੀਅਨ ਵਿਊਜ਼ ਗਏ ਨੇ ਯਾਰ ਜਿਗਰੀ ਕਸੂਤੀ ਡਿਗਰੀ ਦੇ।
ਹਾਂਜੀ, ਦੇਖੋ ਇੱਕ ਜਿਹੜਾ ਯਾਰ ਜਿਗਰੀ, ਚਲੋ ਉਹ ਸੀਗਾ ਵੀ ਇੱਕ ਇੰਸਟੈਂਟ ਸਕਸੈਸ ਸਾਨੂੰ ਮਿਲਦਾ ਸੀਗਾ, ਹੈ ਨਾ।
ਹੂੰ
ਮੂਵੀ ਦੇ ਵਿੱਚ ਇਹ ਹੁੰਦਾ ਵੀ ਹੌਲੀ ਹੌਲੀ ਦੇਖਦੇ ਨੇ, ਹਫਤੇ ਦੇ ਅੰਦਰ ਅੰਦਰ ਮੂਵੀ ਦੀ ਜਿਹੜੀ ਹਾਈਪ ਬਣਦੀ ਹੈ, ਤਾਂ ਸਾਨੂੰ ਉਮੀਦ ਤਾਂ ਹੈਗੀ ਆ ਜੀ।
ਜੀ
ਦੇਖੋ ਲੋਕਾਂ ਦਾ ਪਿਆਰ ਜਿਹੜਾ ਮਿਲਿਆ ਸਾਨੂੰ, ਅਸੀਂ ਵੀ ਵੱਡੀ ਸਕਰੀਨ 'ਤੇ ਆਉਣਾ ਚਾਹੁੰਦੇ ਸੀਗੇ, ਵੈਬ ਸੀਰੀਜ਼ ਨਹੀਂ ਬਣਾ ਪਾਏ, ਉਹਦੇ ਪਿੱਛੇ ਕੁਝ ਕਾਰਨ ਹੈਗੇ ਨੇ।
ਹੂੰ
ਤੁਹਾਨੂੰ ਪਤਾ ਹੀ ਹੈ YouTube ਤੇ ਥੋੜਾ ਬਜਟ ਦਾ ਇਸ਼ੂ ਆ ਜਾਂਦਾ।
ਜੀ ਬਿਲਕੁਲ।
ਉਸ ਟਾਈਮ ਤੁਸੀਂ ਸਟੂਡੈਂਟ ਸੀਗੇ, ਪੜ੍ਹਦੇ ਹੋਏ ਵੈਸੇ ਹੀ ਬਣਾ ਦਿੰਦੇ ਸੀ।
ਹੂੰ ਹੂੰ
ਹੁਣ ਸਾਡੇ ਜਿਹੜੀਆਂ ਕਹਿ ਲਓ ਨੀਡ, ਜੋ ਜ਼ਰੂਰਤਾਂ ਵੱਧ ਜਾਂਦੀਆਂ ਨੇ, ਵੱਡੇ ਕੈਮਰੇ, ਵੱਡੀਆਂ ਉਹ ਚੀਜ਼ਾਂ, ਅਸੀਂ ਵੀ ਗਰੋ ਕਰ ਰਹੇ ਹਾਂ।
ਬਿਲਕੁਲ। ਹੂੰ
ਸੋ ਸਾਨੂੰ ਲੱਗਿਆ ਵੀ ਇਹ ਫਿਲਮ ਬਣਾਉਣੀ ਠੀਕ ਰਹੇਗੀ, ਇਸ ਕਰਕੇ ਅਸੀਂ ਫਿਲਮ ਬਣਾ ਰਹੇ ਹਾਂ ਜੀ।
ਹੂੰ ਤਾਂ ਬਿਲਕੁਲ ਤੁਸੀਂ ਬਜਟ ਦਾ ਜ਼ਿਕਰ ਕੀਤਾ, ਬਜਟ ਦਾ ਜ਼ਿਕਰ ਮੈਂ ਵੀ ਚਾਹੂੰਗੀ ਕਿਉਂਕਿ ਬਹੁਤ ਸਾਰੇ ਕਮੈਂਟਸ ਇੱਦਾਂ ਦੇ ਹੁੰਦੇ ਨੇ ਕਿ ਰੈਬੀ ਨੇ ਪੈਸਾ ਬਹੁਤ ਕਮਾ ਲਿਆ, ਜਿੰਨਾ ਪੈਸਾ ਰੈਬੀ ਨੇ ਕਮਾਇਆ ਕਿ ਕਮਾਲ ਹੀ ਕਰਤੇ।
ਜੀ। ਅੱਛਾ ਜੀ। ਜੀ ਜੀ ਜੀ।
ਇੱਕ ਸਟੂਡੈਂਟ ਜੋ ਕਿ ਇਸ ਇੰਡਸਟਰੀ ਦੇ ਵਿੱਚ ਆਇਆ ਤੇ ਕਿੰਨਾ, ਜੇ ਤੁਸੀਂ ਮਤਲਬ ਸ਼ੇਅਰ ਕਰਨਾ ਚਾਹੋ।
ਹੂੰ ਹੂੰ ਨਹੀਂ, ਦੇਖੋ, ਐਗਜ਼ੈਕਟ ਫਿਗਰਸ ਤਾਂ ਖੈਰ ਮੈਂ ਸ਼ੇਅਰ ਨਹੀਂ ਕਰ ਸਕਦਾ, ਪਰ ਹਾਂ ਬਹੁਤ ਪੈਸਾ ਕਮਾਇਆ। ਇੱਦਾਂ ਦੀ ਕੋਈ ਇਹ ਜ਼ਿਆਦਾ ਥੋੜ੍ਹਾ ਵਹਿਮ ਜਿਹਾ ਹੀ ਆ ਲੋਕਾਂ ਨੂੰ, ਕਿਉਂਕਿ ਲੋਕਾਂ ਨੂੰ ਲੱਗਦਾ ਵੀ ਸ਼ਾਇਦ ਇੰਨੇ ਮਿਲੀਅਨ ਵਿਊਜ਼ ਆ ਗਏ ਵੀ ਸ਼ਾਇਦ ਮਿਲੀਅਨਸ 'ਚ ਹੀ ਇਹਨੂੰ ਪੈਸੇ ਆ ਗਏ।
ਹਾਂ, ਮਿਹਨਤ ਵੀ ਪਿੱਛੇ ਬਹੁਤ ਹੁੰਦੀ। ਐਗਜ਼ੈਕਟਲੀ। ਹੂੰ ਹੂੰ
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈ ਜੀ। ਮੈਂ ਤੁਹਾਨੂੰ ਓਨੈਸਟਲੀ ਦੱਸਾਂ, ਮੇਰਾ ਜਿਹੜਾ ਫਸਟ ਐਪੀਸੋਡ ਆ ਯਾਰ ਜਿਗਰੀ ਕਸੂਤੀ ਡਿਗਰੀ ਦਾ, ਉਹਦੇ 'ਤੇ ਜਿੰਨੇ ਮੈਨੂੰ ਕਮਾਈ ਹੋਈ ਹੈ ਨਾ, ਉਨੀ ਮੈਨੂੰ ਯਾਰ ਚੱਲੇ ਬਾਹਰ ਦੇ ਫਸਟ ਐਪੀਸੋਡ 'ਤੇ ਵੱਧ ਕਮਾਈ ਹੋਈ ਹੋਈ ਆ।
ਹੂੰ
ਮਤਲਬ ਕਿ ਇਹ YouTube ਦੀ ਕੁਛ ਐਲਗੋਰਿਥਮ ਹੁੰਦੀ ਹੈ ਜੀ, ਪੁਰਾਣਾ ਹੋ ਜਾਂਦਾ ਕੰਟੈਂਟ ਤਾਂ ਮੈਨੂੰ ਪੈਸੇ, ਮਿਹਨਤ ਕਈ ਵਾਰੀ ਜ਼ਿਆਦਾ ਲੱਗਦੀ ਹੈ ਜੀ, ਪੈਸੇ ਲੱਗ ਵੀ ਜਾਂਦੇ ਨੇ, ਕਮਾਏ ਨੇ, ਐ ਨਹੀਂ ਕਹਿੰਦਾ ਮੈਂ ਕਮਾਏ ਨੇ, ਪਰ ਜੇ ਲੱਗਦਾ ਵੀ ਫਿਲਮਾਂ ਵਾਂਗੂ ਅਸੀਂ ਰਾਤੋਂ ਰਾਤ ਉਹ ਹੋ ਗਈ, ਫਿਰ ਤਾਂ ਮੈਂ ਆਪ ਹੀ ਬਣਾ ਦਿੰਦਾ ਫਿਲਮ, ਹੁਣ ਨੂੰ ਕਿੰਨੀਆਂ ਫਿਲਮਾਂ ਬਣਾ ਦਿੰਦਾ।
ਹੂੰ ਹੂੰ ਬਿਲਕੁਲ ਬਿਲਕੁਲ। ਹਾਂ ਹਾਂ, ਉਹ ਤਾਂ ਹੈ। ਜੀ ਜੀ।
ਸੋ ਇਹ
ਤੇ ਰੈਬੀ, ਸ਼ੈਰੀ ਮਾਨ ਦੇ ਨਾਲ ਕਿਵੇਂ ਰਾਬਤਾ ਹੁੰਦਾ ਹੈ? ਸ਼ੈਰੀ ਮਾਨ ਦੇ ਨਾਲ ਕਿਵੇਂ ਤੁਹਾਡਾ ਕੰਟੈਕਟ ਦੇ ਵਿੱਚ ਆਏ, ਕਿਉਂਕਿ ਉਹਨਾਂ ਦਾ ਬਹੁਤ ਵੱਡਾ ਰੋਲ ਰਿਹਾ ਤੁਹਾਡੀ ਸੀਰੀਜ਼ ਦੇ ਵਿੱਚ?
ਸ਼ੈਰੀਮਾਨ ਬਾਈ ਮੇਰਾ ਫੇਸਬੁੱਕ, ਜਿਹੜਾ ਮੇਰਾ ਟਰੋਲ ਪੰਜਾਬੀ, ਐਕਚੁਅਲੀ ਮੈਂ ਫੇਸਬੁੱਕ ਪੇਜ ਬਣਾਇਆ ਸੀਗਾ ਜੀ ਦੋ ਹਜ਼ਾਰ ਬਾਰਾਂ 'ਚ, ਮੈਂ ਮੀਮ ਪੇਜ ਚਲਾਉਂਦਾ ਸੀ।
ਹੂੰ ਜੀ। ਹੂੰ
ਸੋ ਉਹ ਪੇਜ ਮੈਂ ਲੋਕ ਟਰੋਲਸ ਪਾਉਂਦਾ ਹੁੰਦਾ ਸੀ ਸਿੰਗਰਸ ਦੇ ਗਾਣਿਆਂ ਦੇ ਇੱਦਾਂ ਇੱਦਾਂ।
ਹੂੰ ਹੂੰ
ਉੱਥੇ ਮੈਂ ਸ਼ੈਰੀ ਬਾਈ ਦੇ ਟਰੋਲਸ ਪਾਉਂਦਾ ਸੀ, ਬੜੇ ਵਧੀਆ ਫਨੀ ਟਰੋਲਸ, ਉਹਨਾਂ ਦੇ ਹੱਕ 'ਚ ਹੀ ਹੁੰਦੇ ਸੀ ਫਨੀ।
ਹੂੰ ਹੂੰ
ਉੱਥੋਂ ਸ਼ੈਰੀ ਬਾਈ ਨੇ ਮੇਰਾ ਪੇਜ ਦੇਖਿਆ ਤੇ ਮੈਨੂੰ ਬਿਨਾਂ ਦੱਸੇ, ਮੈਨੂੰ ਯਾਦ ਆ ਅੱਜ ਵੀ, ਮੈਨੂੰ ਲੱਗਦਾ ਦੋ ਹਜ਼ਾਰ ਤੇਰਾਂ ਦੀ ਗੱਲ ਹੈ ਵੀ ਜਦੋਂ ਸ਼ੈਰੀ ਬਾਈ ਨੇ ਮੇਰਾ ਪੇਜ, ਮੈਂ ਕਿਹਾ ਵੀ ਉਹਨਾਂ ਨੇ ਸ਼ੇਅਰ ਕਰਤਾ, ਕਹਿੰਦੇ ਯਾਰ ਪੇਜ ਬੜਾ ਵਧੀਆ ਤੇ ਇੱਕ ਲੱਖ ਲਾਈਕ ਕਰਵਾਓ।
ਹੂੰ ਹੂੰ
ਮੈਨੂੰ ਪਤਾ ਵੀ ਨਹੀਂ ਲੱਗਿਆ, ਰਾਤੋਂ ਰਾਤ ਮੈਂ, ਮੈਨੂੰ ਯਾਦ ਆ ਮੈਂ ਕ੍ਰੇਜ਼ੀ ਹੋ ਗਿਆ ਸੀ ਰਾਤ ਨੂੰ ਦੋ ਤਿੰਨ ਵਜੇ ਵੀ ਮੇਰਾ ਸ਼ੈਰੀ ਬਾਈ ਨੇ ਪੇਜ ਸ਼ੇਅਰ ਕਰਤਾ, ਪੇਜ ਸ਼ੇਅਰ ਕਰਤਾ।
ਹੂੰ ਹੂੰ ਆਬਵੀਅਸਲੀ।
ਸੋ ਉੱਥੋਂ ਮੇਰੇ ਸ਼ੈਰੀ ਬਾਈ ਨਾਲ ਮੇਰਾ ਕੰਟੈਕਟ ਬਣਿਆ।
ਹਾਂ। ਹੂੰ
then ਮੈਂ ਕਜ਼ਨ ਦੀ ਵੈਡਿੰਗ 'ਤੇ ਉਹਨਾਂ ਨਾਲ ਸਾਡਾ ਰਾਬਤਾ ਹੋਇਆ, ਅਸੀਂ ਮਿਲੇ।
ਹੂੰ ਹੂੰ
Then ਯਾਰ ਜਿਗਰੀ ਜਦੋਂ ਅਸੀਂ ਲਿਖਿਆ ਸੀ ਨਾ, ਤਾਂ ਜਿਹੜੇ ਮਿਸਟਰ ਬਾਜ਼ ਜਿਹਨਾਂ ਨੇ ਮਿਊਜ਼ਿਕ ਡਾਇਰੈਕਟਰ ਨੇ, ਉਹ ਮੇਰੇ ਔਰਕੁਟ 'ਤੇ ਦੋਸਤ ਸੀਗੇ।
ਜੀ। ਹੂੰ
ਔਰਕੁਟ 'ਤੇ ਮੈਨੂੰ ਉਹ ਮਿਲੇ ਸੀਗੇ, ਤਾਂ ਮੈਂ ਉਹਨਾਂ ਨੂੰ ਜਾਣਦਾ ਸੀ। ਸੋ ਇੱਦਾਂ ਮੇਰਾ ਸਬੱਬ ਬਣਿਆ ਉਹਨਾਂ ਨੂੰ ਯਾਰ ਜਿਗਰੀ ਕਸੂਤੀ ਡਿਗਰੀ ਦਾ ਪਹਿਲਾ ਐਪੀਸੋਡ ਦਿਖਾਉਣ ਦਾ।
ਹੂੰ ਜੀ ਜੀ।
ਸੋ ਇੱਦਾਂ ਯਾਰ ਜਿਗਰੀ ਬਾਈ ਨੇ ਦੇਖਿਆ ਤੇ ਬਾਈ ਮਿਲੇ।
ਤੇ ਰੈਬੀ, ਬਹੁਤ ਵਾਰੀ ਇੱਦਾਂ ਹੁੰਦਾ ਜਿੱਦਾਂ ਅਸੀਂ ਦੇਖਿਆ ਹੈ ਕਿ ਤੁਹਾਡੇ ਬਹੁਤ ਸਾਰੇ ਆਰਟਿਸਟ ਜਿਹੜੇ ਬਾਹਰ ਚਲੇ ਗਏ ਨੇ, ਜੀ ਨਹੀਂ ਕਰਦਾ ਕਿ ਦੁਬਾਰਾ ਤੋਂ ਇਕੱਠੇ ਹੋਈਏ, ਦੁਬਾਰਾ ਤੋਂ ਉਹੀ ਚੀਜ਼ ਲਿਆ, ਕਿਉਂਕਿ ਜੋ ਚੀਜ਼ ਅਸੀਂ ਪਹਿਲਾਂ ਪੇਸ਼ ਕਰਦੇ ਹਾਂ ਬਾਅਦ ਚੋਂ ਸਾਡੀ ਆਡੀਅੰਸ ਦੀ ਵੀ ਐਕਸਪੈਕਟੇਸ਼ਨਸ ਵੱਧ ਜਾਂਦੀਆਂ ਨੇ, ਤੇ ਉਹ ਚੀਜ਼ ਨੂੰ ਦੁਬਾਰਾ ਤੋਂ ਮੁੜ ਤੋਂ ਪੇਸ਼ ਕਰਨਾ ਕਿੰਨਾ ਕੁ ਚੈਲੰਜਿੰਗ ਹੁੰਦਾ?
ਹੂੰ ਜੀ ਜੀ ਜੀ। ਹਾਂ, ਨਹੀਂ, ਚੈਲੰਜਿੰਗ ਬਹੁਤ ਹੁੰਦਾ ਜੀ। ਦੇਖੋ ਹੁਣ ਜਿੱਦਾਂ ਸਾਡਾ ਜੀ ਤਾਂ ਜ਼ਰੂਰ ਕਰਦਾ ਵੀ ਸਾਰੇ ਜਾਣੇ ਆਰਟਿਸਟ ਦੁਬਾਰਾ ਆਉਣ, ਪਰ ਇੱਕ ਗੱਲ ਹੋਰ ਵੀ ਹੁੰਦੀ ਹੈ ਜੀ।
ਹੂੰ
ਦੇਖੋ ਹੁਣ ਯਾਰ ਜਿਗਰੀ ਸੀਜ਼ਨ ਵਨ ਸੀ ਜਿਹੜਾ, ਠੀਕ ਆ, ਉਹਨਾਂ ਨੂੰ ਲੋਕੀ ਜ਼ਿਆਦਾ ਪਿਆਰ ਦਿੱਤਾ ਯਾਰ ਜਿਗਰੀ ਕਸੂਤੀ ਡਿਗਰੀ ਸੀਜ਼ਨ ਟੂ ਤੋਂ।
ਹੂੰ ਹਾਂ ਬਿਲਕੁਲ ਜੀ।
ਲੋਕੀ ਕਹਿੰਦੇ ਸੀ ਯਾਰ, ਹਜੇ ਕਈ ਲੋਕਾਂ ਦੇ ਇਹ ਵੀ ਕਮੈਂਟ ਸੀ ਵੀ ਯਾਰ ਜਿਗਰੀ season one was better than Yaar Jigri Season two. ਤੋਂ ਗੱਲ ਕੀ ਹੁੰਦੀ ਹੈ ਵੀ ਜਿਹੜੀਆਂ ਚੀਜ਼ਾਂ ਸੀਜ਼ਨ ਵਨ ਦੇ ਵਿੱਚ ਅਸੀਂ ਦਿਖਾਤੀਆਂ, ਕਾਲਜ ਲਾਈਫ, ਯੂਥ ਫੈਸਟੀਵਲਸ, ਹੁਣ ਅਸੀਂ ਦੁਬਾਰਾ ਨਹੀਂ ਦਿਖਾ ਸਕਦੇ।
ਹੂੰ ਹਾਂ, ਬਿਲਕੁਲ ਬਿਲਕੁਲ ਜੀ।
ਅਗਲੇ ਸੀਜ਼ਨ 'ਚ ਕੁਝ ਫਰੈਸ਼ ਹੀ ਚਾਹੀਦਾ ਹੋਊਗਾ ਨਾ, ਹੁਣ ਕੁਝ ਨਵਾਂ ਪਹਿਲੂ ਦਿਖਾਵਾਂਗੇ। ਉਹ ਅਸੀਂ ਫਸਟ ਸੀਜ਼ਨ 'ਚ ਸਭ ਕੁਝ ਪਾਤਾ ਸੀਗਾ, ਅਸੀਂ ਸੈਕਿੰਡ ਸੀਜ਼ਨ 'ਚ ਸਾਡੇ ਕੋਲ ਉਹ ਉਮੀਦ ਨਹੀਂ ਸੀ।
ਹੂੰ ਹੂੰ
ਸੋ ਹੁਣ ਜਿਵੇਂ ਅਸੀਂ ਮੂਵੀ ਬਣਾ ਰਹੇ ਹਾਂ, ਪੰਜ ਸਾਲ ਬਾਅਦ, ਛੇ ਸਾਲ ਬਾਅਦ ਅਸੀਂ ਆ ਰਹੇ ਹਾਂ, ਸੋ ਹੁਣ ਬੜਾ ਚੈਲੰਜਿੰਗ ਹੈ ਵੀ ਕਿਵੇਂ ਇਹਨੂੰ ਅਸੀਂ ਦੁਬਾਰਾ ਉਹ ਕਾਲਜ ਲਾਈਫ ਵੀ ਦਿਖਾਈਏ ਤੇ ਪੁਰਾਣੀਆਂ ਸਟੋਰੀਆਂ ਵੀ ਕੰਟੀਨਿਊ ਕਰੀਏ।
ਹੂੰ ਜੀ ਜੀ ਬਿਲਕੁਲ। ਹੂੰ
ਸੋ ਅਸੀਂ ਹਜੇ ਸਕ੍ਰਿਪਟ 'ਤੇ ਮੈਂ ਬੈਠਣਾ ਆ, ਥੋੜ੍ਹਾ ਜਿਹਾ ਸਾਡਾ ਆਈਡੀਆ ਡਿਸਕਸ ਹੋ ਗਿਆ ਆ ਤੇ ਚੈਲੰਜਿੰਗ ਹੈਗਾ।
ਹੂੰ
ਤੁਸੀਂ ਬਾਕੀ ਦੇਖਿਓ ਬਾਈ ਅਗਸਤ ਨੂੰ ਵੀ ਕਿਵੇਂ ਚੈਲੰਜ ਹੋਇਆ ਪੂਰਾ ਕਿ ਨਹੀਂ।
ਜੀ ਹਾਂ। ਤੇ ਰੈਬੀ, ਇੱਕ ਚੀਜ਼ ਹੋਰ, ਅਸੀਂ ਨਾ ਬਹੁਤ ਸਾਰੀਆਂ ਚੀਜ਼ਾਂ ਇੱਦਾਂ ਦੀਆਂ ਦੇਖੀਆਂ ਨੇ ਕਿ ਕਮੈਂਟਸ ਦੇ ਵਿੱਚ ਨਾ ਲੋਕ ਤੁਹਾਡੇ ਤੇ ਗੁੱਸਾ ਉਤਾਰਦੇ ਨੇ। ਉਹ ਗੁੱਸਾ ਪਿਆਰ ਵਾਲਾ, ਹੱਕ ਵਾਲਾ ਗੁੱਸਾ ਹੁੰਦਾ ਕਿ ਯਾਰ ਬਾਈ ਤੂੰ ਪ੍ਰੋਮਿਸ ਕੀਤਾ ਸੀ, ਡੇਟ ਫੇਰ ਲੇਟ ਹੋ ਗਈ ਹੈ, ਐਪੀਸੋਡ ਫੇਰ ਨਹੀਂ ਆਇਆ, ਅਸੀਂ ਵੇਟ ਕਰ ਰਹੇ ਹਾਂ।
ਜੀ। ਹੂੰ ਹੂੰ ਜੀ ਜੀ
ਹਾਲੇ ਵੀ ਇਹ ਚੀਜ਼ਾਂ ਹੁੰਦੀਆਂ ਨੇ। ਹਾਲਾਂਕਿ ਆਰਟਿਸਟ ਜੋ ਫਿਲਮਾਂ ਦੇ ਵਿੱਚ ਚਲੇ ਗਏ ਨੇ, ਬਹੁਤ ਚੰਗੇ ਰੋਲਸ ਆਪਣੇ ਅਦਾ ਕਰ ਰਹੇ, ਉਹਨਾਂ ਦੇ ਕਮੈਂਟਸ ਦੇ ਵਿੱਚ ਵੀ ਰੈਬੀ ਨੂੰ ਟੈਗ ਕੀਤਾ ਜਾਂਦਾ ਹੈ।
ਜੀ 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 ਹਾਂਜੀ। ਬਸ ਜੀ, ਹੁਣ ਚਲੋ ਕੀ ਕਹਿ ਸਕਦੇ ਹਾਂ। ਦੇਖੋ ਇਹੀ ਹੈ ਜੀ, ਹੁਣ ਜੇ ਯਾਰ ਜਿਗਰੀ ਹਿੱਟ ਵੀ ਹੁੰਦਾ ਤਾਂ ਵੀ ਫਿਰ ਕ੍ਰੈਡਿਟ ਦਾ ਸਿਹਰਾ ਮੈਨੂੰ ਦਿੰਦੇ ਨੇ ਸਾਰੇ, ਜੇ ਕੁਛ ਕਮੀ ਵੀ ਹੋਊਗਾ ਤਾਂ ਉਹਦਾ ਕ੍ਰੈਡਿਟ ਵੀ ਖੈਰ ਫਿਰ ਮੈਂ ਹੀ ਡਿਜ਼ਰਵ ਕਰਦਾ, ਹੈ ਨਾ।
ਹੂੰ ਜੀ ਹੂੰ ਬਿਲਕੁਲ ਬਿਲਕੁਲ।
ਸੋ ਠੀਕ ਹੈ ਜੀ, ਅਗਲੇ ਹੁਣ ਟੈਗ ਕਰਦੇ ਨੇ ਲੋਕਾਂ ਦਾ, ਦੇਖੋ ਪਿਆਰ ਹੈ ਸਾਡੇ ਪ੍ਰਤੀ। ਲੇਟ ਹੋ ਜਾਂਦੇ ਹੁਣ ਖੜਪੰਚ ਵੀ ਅਸੀਂ ਪੰਜ ਜਨਵਰੀ ਅਸੀਂ ਅਨਾਉਂਸ ਕੀਤੀ ਸੀ, ਹੁਣ ਦਸ ਕਰਤੀ।
ਅੱਛਾ, ਚਲੋ ਮੈਨੂੰ ਲੱਗਦਾ ਕਿ ਰੈਬੀ ਇਹ ਤਾਂ ਸ਼ਗਨ ਜਿਹਾ ਹੀ ਹੈ ਕਿ ਇਹ ਤਾਂ ਚੱਲਣਾ ਹੀ ਹੈ ਅਸੀਂ।
ਥੋੜਾ ਯਾਰ ਚੱਲੇ ਬਾਹਰ ਸਾਡੇ ਵੈਸੇ ਸੀਜ਼ਨ ਵਨ ਥੋੜਾ ਲੇਟ ਹੋ ਗਿਆ ਸੀ। ਸੀਜ਼ਨ ਦੇਖੋ ਮੈਂ ਤੁਹਾਨੂੰ ਦੱਸਦਾ, ਯਾਰ ਜਿਗਰੀ ਸੀਜ਼ਨ ਵਨ ਲੇਟ ਆਉਂਦਾ ਸੀ, ਸੀਜ਼ਨ ਟੂ ਨਹੀਂ ਲੇਟ ਆਇਆ, ਸੀਜ਼ਨ ਟੂ ਸਾਰਾ ਟਾਈਮ ਤੇ ਆਇਆ, ਠੀਕ ਆ।
ਹੂੰ ਅੱਛਾ,
ਤੇ ਯਾਰ ਚੱਲੇ ਬਾਹਰ ਸੀਜ਼ਨ ਵਨ ਥੋੜਾ ਜਿਹਾ ਸਾਡਾ ਹੋ ਗਿਆ।
ਥੋੜਾ ਜਿਹਾ ਆਪਣੇ ਫੈਨਸ ਦਾ ਧਿਆਨ ਰੱਖਿਆ ਕਰੋ, ਕਿਉਂਕਿ ਲੋਕ ਵੇਟ ਕਰਦੇ ਹੁੰਦੇ ਨੇ, ਆਪਣੇ ਕੰਮ ਛੱਡ ਕੇ ਲੋਕ ਕਹਿੰਦੇ ਨੇ ਕਿ ਅੱਜ ਐਪੀਸੋਡ ਆਣਾ ਤੇ ਅਸੀਂ ਵੇਖਣਾ ਹੈ।
ਨਹੀਂ ਜ਼ਰੂਰ ਜੀ, ਦੇਖੋ ਅਸੀਂ ਧਿਆਨ ਰੱਖਾਂਗੇ ਇਹਦਾ। ਜੀ
ਹੂੰ ਤੇ ਰੈਬੀ, ਇੱਕ ਚੀਜ਼ ਹੋਰ, ਜਿਸ ਤਰੀਕੇ ਨਾਲ ਮੈਂ ਜ਼ਿਕਰ ਕਰਾਂਗੀ, ਰੈਬੀ ਦੀ ਪਹਿਚਾਣ ਯਾਰ ਜਿਗਰੀ ਕਸੂਤੀ ਡਿਗਰੀ ਨੇ ਬਣਾਈ ਹੈ, ਪਰ ਉਸ ਤੋਂ ਪਹਿਲਾਂ ਮੈਂ ਆਪਣੇ ਦਰਸ਼ਕਾਂ ਨੂੰ ਵੀ ਦੱਸਦਾ ਕਿ ਰੈਬੀ ਨੇ ਬਹੁਤ ਛੋਟੇ ਛੋਟੇ ਡਾਕੂਮੈਂਟਰੀਜ਼ ਦੇ ਵਿੱਚ ਬਹੁਤ ਮਿਹਨਤ ਕੀਤੀ ਹੈ।
ਜੀ ਜੀ ਜੀ
ਮੈਂ ਤੁਹਾਡੀ ਮਿਹਨਤ ਦੇਖੀ ਹੈ ਪਰਸਨਲੀ, ਤੇ ਕਿਉਂਕਿ ਇਕੱਠੇ ਪੜ੍ਹੇ ਆ, ਤੇ ਮੈਨੂੰ ਬਹੁਤ ਚੰਗਾ ਲੱਗ ਰਿਹਾ ਕਿ ਅੱਜ ਮੈਂ ਤੁਹਾਡਾ ਇੰਟਰਵਿਊ ਲੈ ਰਹੀ ਹਾਂ, ਤੁਸੀਂ ਮੇਰੇ ਕਲਾਸਮੇਟ ਰਹੇ ਹੋ, ਹਨਾ।
ਹਾਂਜੀ ਹਾਂਜੀ
ਪੁਰਜਾ ਬਹੁਤ ਵਧੀਆ ਚੀਜ਼ ਸੀ, ਠੀਕ ਹੈ, ਸੀਕ੍ਰੇਟ ਬੈਲਟ ਆਈ, ਤੁਹਾਡੀਆਂ ਛੋਟੀ ਛੋਟੀ ਡਾਕੂਮੈਂਟਰੀਜ਼ ਜਿਨ੍ਹਾਂ ਨੇ ਸੇਧ ਦਿੱਤੀ, ਠੀਕ ਹੈ, ਉੱਥੋਂ ਸਫ਼ਰ ਸ਼ੁਰੂ ਹੋਇਆ ਤੇ ਅੱਜ ਰੈਬੀ ਫਿਲਮਾਂ ਦੇ ਵਿੱਚ ਆਪਣੀਆਂ ਚੀਜ਼ਾਂ ਨੂੰ ਪਰਦੇ ਤੇ ਉਤਾਰਨ ਜਾ ਰਿਹਾ।
ਹਾਂਜੀ ਹਾਂਜੀ ਜੀ ਜੀ।
ਕਿੰਨਾ ਕੁ ਵਧੀਆ ਸਫ਼ਰ ਰਿਹਾ?
ਸਫ਼ਰ ਬੜਾ ਵਧੀਆ ਰਿਹਾ ਜੀ। ਸਿੱਖਿਆ, ਜਿਵੇਂ ਤੁਸੀਂ ਦੱਸਿਆ, ਆਪਾਂ ਇਕੱਠੇ ਪੜ੍ਹਿਆ ਕੈਮਸ ਡਿਪਾਰਟਮੈਂਟ ਦੇ ਵਿੱਚ ਨਾ, ਉੱਥੇ ਇੱਕ ਦੂਜੇ ਨਾਲ ਗੱਲਾਂ ਕਰਨੀਆਂ, ਯਾਰ ਇੱਦਾਂ ਬਣਾਵਾਂਗੇ, ਆਹ ਬਣਾਵਾਂਗੇ, ਗੱਲਾਂ ਨਾ ਸ਼ੇਅਰ ਕਰਨੀਆਂ, ਐਡੀਟਿੰਗ ਵੀ ਆਪ ਹੀ ਮਿੱਤਰ ਦੋਸਤ, ਸਿਨੇਮੈਟੋਗ੍ਰਾਫਰ ਵੀ ਗਗਨ ਆਪਣੇ ਡਿਪਾਰਟਮੈਂਟ ਦਾ।
ਹੂੰ ਜੀ ਹੂੰ
ਸੋ ਇੱਕ ਦੋ ਯਾਰੀ ਦੋਸਤੀ ਨਾਲ ਸਫ਼ਰ ਸ਼ੁਰੂ ਕੀਤਾ, ਅੱਜ ਇੱਥੇ ਤੱਕ ਪਹੁੰਚ ਗਿਆ।
ਹੂੰ ਬਿਲਕੁਲ।
ਸੋ ਵਧੀਆ ਰਿਹਾ ਜੀ ਸਫ਼ਰ। ਉਹਦਾ ਉਤਾਰ ਚੜ੍ਹਾਅ ਵੀ ਦੇਖੇ ਨੇ ਬੜੇ ਅਸੀਂ।
ਹੂੰ
ਜਦੋਂ ਯਾਰ ਜਿਗਰੀ ਰਿਲੀਜ਼ ਕਰਨਾ ਸੀ ਉਦੋਂ ਬੜਾ ਸਾਨੂੰ ਇੱਕ ਸਾਲ ਅਸੀਂ ਵਿਹਲੇ ਹੀ ਬੈਠੇ ਰਹੇ ਵੀ ਅਸੀਂ ਐਪੀਸੋਡ ਬਣਾ ਕੇ, ਹੈ ਨਾ, ਫਿਰ ਵੈਬ 'ਤੇ ਪਾਇਆ, ਫਿਰ ਹਨੇਰੀ ਆ ਗਈ।
ਹੂੰ
ਉਹ ਤੋਂ ਬਾਅਦ ਤਾਂ ਚਲੋ ਰੱਬ ਨੇ ਬਹੁਤ ਤਰੱਕੀ ਦਿੱਤੀ ਆ। ਸੋ ਸਫ਼ਰ ਵਧੀਆ ਰਿਹਾ ਜੀ, ਬਾਕੀ ਇੱਦਾਂ ਹੀ ਚੱਲਦਾ ਰਹਿੰਦਾ, ਉਤਾਰ ਚੜ੍ਹਾਅ ਆਉਣੇ ਜ਼ਰੂਰੀ ਜ਼ਰੂਰੀ ਵੀ ਨੇ, ਆਉਂਦੇ ਵੀ ਰਹਿੰਦੇ ਨੇ।
ਜੀ ਹੂੰ ਤੇ ਬਿਲਕੁਲ ਰੈਬੀ, ਜਦੋਂ ਕਰੈਕਟਰ ਚੂਜ਼ ਕੀਤੇ, ਤੇ ਜ਼ਾਹਿਰ ਜਿਹੀ ਗੱਲ ਹੈ ਕਿ ਪੈਸਾ ਸਭ ਦੀ ਪਹਿਲੀ ਅੱਜ ਦੀ ਨੀਡ ਹੈ, ਹਨਾ?
ਹੂੰ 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 ਹੂੰ
ਪੈਸਾ ਇਨਵੈਸਟ ਵੀ ਕੀਤਾ, ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ, ਉਹ ਇੰਨਾ ਵੱਡਾ ਰਿਸਕ ਸਟੂਡੈਂਟ ਲਾਈਫ ਦੇ ਵਿੱਚ ਕਿਵੇਂ ਲਿਆ?
ਹੂੰ। ਇਹ 'ਚ ਥੋੜ੍ਹਾ ਬਹੁਤਾ ਦੇਖੋ ਕ੍ਰੈਡਿਟ ਫਾਦਰ ਸਾਹਿਬ ਨੂੰ ਜਾਂਦਾ ਜੀ, ਮਦਰ ਉਹਨਾਂ ਨੂੰ, ਪੇਰੈਂਟਸ ਨੂੰ ਜਾਂਦਾ।
ਹੂੰ
ਉਹਨਾਂ ਨੇ ਬੈਕ ਕੀਤਾ ਮੈਨੂੰ, ਹੈ ਨਾ, ਕਹਿੰਦੇ ਵੀ ਕੋਈ ਗੱਲ ਨਾ ਤੂੰ ਕਰ, ਵੀ ਕੋਈ ਗੱਲ ਨਹੀਂ, ਫਿਰ ਕੀ ਹੈ।
ਹੂੰ ਹੂੰ
ਥੋੜ੍ਹਾ ਬਹੁਤਾ ਮੈਂ ਜਿੱਦਾਂ ਤੁਹਾਨੂੰ ਦੱਸਿਆ, ਮੈਂ ਟਰੋਲ ਪੰਜਾਬੀ ਪੇਜ ਖੁਦ ਚਲਾਉਂਦਾ ਸੀ, ਤਾਂ ਮੈਂ ਵੈਬਸਾਈਟ ਵੀ ਚਲਾਉਂਦਾ ਹੁੰਦਾ ਸੀ, ਥੋੜ੍ਹਾ ਬਹੁਤਾ ਮੇਰੇ ਕੋਲੇ ਸੀਗਾ ਉਦੋਂ, ਠੀਕ ਹੈ।
ਹੂੰ
ਹਾਂ, ਬਾਕੀ ਦੇਖੋ ਰਿਸਕ ਜਿਹੜਾ ਸੀਗਾ ਜੀ ਜ਼ਿਆਦਾ ਵੱਡਾ ਮਦਰ ਫਾਦਰ ਦਾ ਹੀ ਰੋਲ ਰਿਹਾ, ਤਾਂ ਉਹਨਾਂ ਨੇ ਭਰੋਸਾ ਦਿਖਾਇਆ।
ਬਿਲਕੁਲ
ਉਹ ਕਹਿੰਦੇ ਵੀ ਜੇ ਚਲੋ ਤੇਰਾ ਘਾਟਾ ਵੀ ਪੈ ਗਿਆ ਕੋਈ ਗੱਲ ਨਹੀਂ, ਵੀ ਤੂੰ ਕਰ ਯਾਰ, ਇੰਨਾ ਡਰਦਾ ਕਿਉਂ ਆ?
ਜੀ।
ਫਾਦਰ ਸਾਹਿਬ ਦੀ ਮੇਰੇ ਹਮੇਸ਼ਾ ਇੱਦਾਂ ਹੀ ਰਹੀ ਹੈ ਵੀ ਉਹ ਰਿਸਕ ਲੈਣ ਤੋਂ ਡਰੇ ਨਹੀਂ ਕਦੇ
ਹੂੰ ਮੈਂ ਦੇਖਿਆ ਤੁਹਾਡੇ ਫਾਦਰ ਸਾਹਿਬ ਅਕਸਰ ਤੁਹਾਡੀਆਂ ਚੀਜ਼ਾਂ ਦੇ ਵਿੱਚ ਦਿਖਦੇ ਨੇ, ਕਾਫੀ ਚੰਗਾ ਕਰੈਕਟਰ ਪਲੇ ਕਰਦੇ ਨੇ।
ਜੀ। ਉਹਨਾਂ ਨੂੰ ਪਸੰਦ ਆਈ ਥੋੜ੍ਹਾ ਐਕਟਿੰਗ, ਅਤੇ ਯਾਰ ਜਿਗਰੀ 'ਚ ਤਾਂ ਪ੍ਰਿੰਸੀਪਲ ਦਾ ਰੋਲ ਸੀਗਾ, ਯਾਰ ਚੱਲੇ ਬਾਹਰ 'ਚ ਉਹਨਾਂ ਨੇ ਇੱਕ ਸੀਨ ਕੀਤਾ ਸੀਗਾ, ਅਤੇ ਹੁਣ ਖੜਪੰਚ 'ਚ ਵੀ ਹੈਗਾ ਛੋਟਾ ਜਿਹਾ।
ਹੂੰ ਜੀ ਜੀ ਜੀ। ਹੂੰ ਮਦਰ ਦਾ ਵੀ ਰੋਲ ਆਇਆ, ਮਦਰ ਵੀ ਟੀਚਰ ਦੇ ਰੂਪ ਦੇ ਵਿੱਚ ਸ਼ਾਇਦ ਹੈ ਨਾ ਦਿਖਾਏ ਗਏ।
ਹਾਂਜੀ ਹਾਂ, ਹਾਂਜੀ ਹਾਂਜੀ, ਪਿੱਛੇ ਉਹਦੇ 'ਚ ਐਨੀਮੇਸ਼ਨ 'ਚ ਸੀਗੇ।
ਹੂੰ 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 ਹੂੰ
ਐਕਚੁਅਲੀ ਮਦਰ ਮੇਰੇ ਥੋੜ੍ਹੇ ਵਧੀਆ ਐਕਟਰ ਨੇ ਫਾਦਰ ਨਾਲੋਂ, ਪਰ ਮੇਰੇ ਫਾਦਰ ਨੂੰ ਥੋੜ੍ਹਾ ਜਿਹਾ ਜ਼ਿਆਦਾ ਉਹਨਾਂ ਨੂੰ ਹੁੰਦਾ ਵੀ ਪਾ ਫਿਰ ਮੇਰਾ ਕੁਛ, ਮੰਮੀ ਥੋੜ੍ਹੇ ਜਿਹੇ ਰੁਝੇਵਿਆਂ 'ਚ ਬਿਜ਼ੀ ਸੀਗੇ।
ਅੱਛਾ। ਹੂੰ ਇਹ ਜ਼ਰੂਰੀ ਹੈ, ਜ਼ਰੂਰੀ ਹੈ ਬਿਲਕੁਲ, ਕਿਉਂਕਿ ਬੈਕ ਸਪੋਰਟ ਤਾਂ ਉਹਨਾਂ ਦੀ ਰਹੀ ਹੈ। ਤੁਸੀਂ ਕਿਹਾ ਕਿ ਸ਼ੁਰੂ ਤੋਂ ਸਪੋਰਟ ਉਹਨਾਂ ਨੇ ਕੀਤਾ ਸੀ।
ਹਾਂਜੀ ਹਾਂ, ਨਹੀਂ ਨਹੀਂ, ਐਗਜ਼ੈਕਟਲੀ,
ਜਦੋਂ ਪੇਰੈਂਟਸ ਸਪੋਰਟ ਕਰਦੇ ਆ ਤਾਂ ਬੱਚਿਆਂ ਨੂੰ ਉਹਨਾਂ ਚੀਜ਼ਾਂ ਤੇ ਉਤਰਨਾ ਬਹੁਤ ਹੌਸਲਾ ਮਿਲ ਜਾਂਦਾ ਹੈ।
ਹਾਂਜੀ, ਐਗਜ਼ੈਕਟਲੀ ਜੀ,
ਤੇ ਰਬੀ, ਹੁਣ ਤੁਹਾਡੀ ਖੜਪੰਚ ਆ ਰਹੀ ਹੈ, ਖੜਪੰਚ ਦੇ ਬਾਰੇ ਜ਼ਿਕਰ ਜ਼ਰੂਰ ਕਰਾਂਗੇ।
ਹਾਂਜੀ ਹਾਂਜੀ।
ਖੜਪੰਚ ਟਾਈਟਲ, ਖੜਪੰਚ ਕੀ ਹੁੰਦਾ? ਟਾਈਟਲ ਕਿੱਥੋਂ ਆਇਆ?
ਦੇਖੋ ਜੀ, ਜਿਹੜਾ ਕਹਿੰਦੇ ਇੱਕ ਰੀਲ ਵਾਇਰਲ ਹੋਈ ਸੀਗੀ ਇਹ ਵੀ ਜਿਹੜਾ ਪੰਚ, ਜਿਹੜਾ ਪਿੰਡ ਦਾ ਮੈਂਬਰ ਸਰਪੰਚ ਦੇ ਨੇੜੇ ਹੁੰਦਾ, ਉਹਦਾ ਸਲਾਹਕਾਰ ਹੁੰਦਾ, ਉਹਨੂੰ ਖੜਪੰਚ ਕਹਿੰਦੇ ਨੇ।
ਹੂੰ ਜੀ।
ਸੋ ਜਿਹੜੇ ਪਿੰਡ ਦੇ ਮੈਂਬਰ ਨੂੰ ਖੜਪੰਚ ਕਹਿੰਦੇ ਨੇ, ਜਿਹੜਾ ਜ਼ਿਆਦਾ ਹੀ ਸਰਪੰਚ ਨੂੰ ਹਰੇਕ ਚੀਜ਼ ਦੀ ਸਲਾਹ ਦਿੰਦਾ, ਉਹਦੇ ਨਾਲ ਹੀ ਰਹਿੰਦਾ।
ਹੂੰ ਹੂੰ
ਸੋ ਇਹ ਖੜਪੰਚ ਟਾਈਟਲ ਉੱਥੋਂ ਆਇਆ ਜੀ, ਮੈਂ ਉਹ ਰੀਲ ਦੇਖੀ ਸੀਗੀ। Then ਅਮਰ ਤੰਬੀ ਬਾਈ ਦਾ ਜਿਹੜਾ ਕਰੈਕਟਰ ਉਹ ਮੈਂਬਰ ਦਾ ਹੀ ਸੀਗਾ, ਪੰਚ ਨੇ ਪਿੰਡ ਦੇ।
ਹੂੰ ਹੂੰ ਹੂੰ
ਸੋ ਮੈਂ ਕਿਹਾ ਯਾਰ ਉਹਨਾਂ ਟਾਈਟਲ ਖੜਪੰਚ ਸੁਣਨ 'ਚ ਵੀ ਸੋਹਣਾ ਲੱਗਦਾ ਸੀ, ਧਮਾਕੇਦਾਰ ਫਿਲਮ ਟਾਈਟਲ।
ਜੀ। ਹੂੰ ਹੂੰ
ਸੋ ਇੱਦਾਂ ਮੇਰਾ ਖੜਪੰਚ ਟਾਈਟਲ ਬਣਿਆ ਜੀ।
ਤੂਤੇ ਦੀਆਂ ਅਸੀਂ ਵੀਡੀਓਜ਼ ਦੇਖਦੇ ਹਾਂ, ਬਹੁਤ ਫੇਮਸ ਹੈ, ਬਹੁਤ ਪਿਆਰ ਮਿਲਦਾ, ਇੱਕ ਦੇਸੀ ਜਿਹਾ ਮੁੰਡਾ ਬਹੁਤ ਮਿਹਨਤ ਕਰਦਾ, ਅਸੀਂ ਵੇਖਦੇ ਹਾਂ, ਹਨਾ?
ਹੂੰ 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 ਹੂੰ
ਤੇ ਕਿਵੇਂ ਦਾ ਕਰੈਕਟਰ ਫਿਲਮ ਦੇ ਵਿੱਚ ਉਹਨਾਂ ਦਾ ਦਿਖਾਇਆ ਗਿਆ?
ਉਹਨਾਂ ਦਾ ਕਰੈਕਟਰ ਇਹਦੇ ਵਿੱਚ ਵੈਸੇ ਜਿੱਦਾਂ ਦਾ ਉਹ ਪਲੇ ਕਰਦੇ ਨੇ ਥੋੜ੍ਹਾ ਜਿਹਾ ਉੱਦਾਂ ਦਾ ਹੀ ਹੈ, ਪਰ ਇਸ ਵਾਰੀ ਇਮੋਸ਼ਨ ਵੀ ਹੈ ਅਤੇ ਕਾਮੇਡੀ ਤਾਂ ਹੈਗੀ ਹੈਗੀ ਹੈ, ਈਵਨ ਐਕਸ਼ਨ ਵੀ ਹੈ ਥੋੜ੍ਹਾ ਜਿਹਾ ਉਹਨਾਂ ਦਾ, ਸਸਪੈਂਸ ਕ੍ਰਾਈਮ ਵੀ ਉਹ ਕਰਨਗੇ, ਸਾਰਾ ਕੁਛ ਕਰਨਗੇ।
ਹੂੰ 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 ਹੂੰ
ਬਾਕੀ ਤੁਸੀਂ ਸੀਰੀਜ਼ ਦੇਖੋਗੇ ਉਹ ਲੱਗੂਗਾ।
ਹੂੰ ਬਿਲਕੁਲ ਬਿਲਕੁਲ।
ਪਰ ਹਾਂਜੀ, ਬੜਾ ਇੱਕ ਡਿਫਰੈਂਟ ਜਿਹੜੀ ਚੀਜ਼ ਹੈ ਨਾ ਧੂਤੇ ਦੀ, ਤੁਹਾਨੂੰ ਦੇਖਣ ਨੂੰ ਮਿਲੇਗੀ ਅਤੇ ਲੋਕੀ ਬਹੁਤ ਲਾਈਕ ਕਰਨਗੇ ਜੀ ਉਹਨੂੰ।
ਹੂੰ ਹੂੰ ਹਾਂ, ਤੂਤੇ ਨੂੰ ਬਹੁਤ ਪਿਆਰ ਮਿਲਦਾ, ਅਸੀਂ ਵੇਖਦੇ ਹਾਂ।
ਬਹੁਤ। ਅਸੀਂ ਤੁਹਾਨੂੰ ਮੈਂ ਦੱਸਾਂ ਜੀ, ਅਸੀਂ ਚੌਂਦੇ ਪਿੰਡ ਸ਼ੂਟ ਕੀਤਾ ਜੀ ਅਮਰਗੜ੍ਹ ਕੋਲੇ, ਅਤੇ ਧੂਤਾ ਬਾਈ ਉੱਥੇ ਰਹਿੰਦੇ ਸੀਗੇ, ਤਾਂ ਲੋਕੀ ਕੰਧਾਂ ਟੱਪ ਕੇ ਉਹਨਾਂ ਨੂੰ ਮਿਲਣ ਆਉਂਦੇ ਸੀ।
ਹੂੰ ਜੀ। ਹੂੰ
ਸਾਨੂੰ ਬਾਊਂਸਰ ਵੀ ਰੱਖਣਾ ਪਿਆ ਸਿਰਫ ਉਹਨਾਂ ਨੂੰ ਉਹ ਕਰਨ ਦੇ ਲਈ, ਕਿਉਂਕਿ ਇੰਨਾ ਪਿਆਰ ਲੋਕ ਪਿੰਡ ਦੇ ਹਰ ਇੱਕ ਬੱਚਾ ਬਜ਼ੁਰਗ ਕੀ ਧੂਤਾ ਧੂਤਾ ਹੋਈ ਪਈ ਸੀ ਉੱਥੇ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਮਤਲਬ ਕਿ ਮੈਂ ਹੈਰਾਨ ਸੀਗਾ ਵੀ ਇੱਕ YouTube ਤੋਂ ਇੱਕ ਬੰਦੇ ਦੀ ਇੰਨੀ ਹਾਈਪ ਹੋਈ ਹੋਈ ਆ ਵੀ ਪਿੰਡਾਂ ਦੇ ਵਿੱਚ ਧੂਤਾ ਧੂਤਾ ਹੋਈ ਪਈ ਸੀ।
ਐਗਜ਼ੈਕਟਲੀ। ਹੂੰ ਹੂੰ ਤੂਤੇ ਦਾ ਕਰੈਕਟਰ ਬਹੁਤ ਵਧੀਆ ਹੈ, ਬਹੁਤ ਦੇਸੀ ਜਿਹੀ ਕਾਮੇਡੀ, ਜਿਹਨੂੰ ਅਕਸਰ ਪਿੰਡਾਂ ਦੇ ਲੋਕ ਪਸੰਦ ਕਰਦੇ ਨੇ, ਬਜ਼ੁਰਗ ਪਸੰਦ ਕਰਦੇ ਨੇ।
ਹੂੰ ਜੀ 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 ਜੀ।
ਪਰ ਰੈਬੀ, ਜਿਸ ਤਰੀਕੇ ਨਾਲ ਮੈਂ ਵੇਖਿਆ ਤੂਤੇ ਨਾਲ ਜਦੋਂ ਨਾਰਮਲ ਗੱਲਬਾਤ ਕੀਤੀ ਜਾਂਦੀ, ਤੂਤਾ ਥੋੜਾ ਨਰਵਸ ਹੋ ਜਾਂਦਾ। ਕੀ ਰੀਜ਼ਨਸ ਨੇ?
ਉਹ ਐਕਚੁਅਲੀ ਪਤਾ ਕੀ ਹੈ ਜੀ, ਜਿਹੜਾ ਤੂਤੇ ਉਹਨੇ ਸ਼ੂਟ ਵੀ ਕਰਦੇ ਨੇ ਨਾ, ਇਹਨਾਂ ਦੀ ਬਹੁਤ ਛੋਟੀ ਜਿਹੀ ਟੀਮ ਹੈ।
ਹੂੰ
ਇਹ ਆਪਣੇ ਪਿੰਡ ਹੈ ਪਿੰਡੀ ਦਾ, ਇਹ ਪਿੰਡੀ ਵਾਲੇ ਦਾ ਇਹ, ਠੀਕ ਆ, ਜੱਸਾ ਹੋ ਗਿਆ, ਉਹ ਰਟੋਲਾ ਰਟੋਲਾ ਪਿੰਡ ਦਾ ਆ, ਹਨਾ, ਛਾਜਲੀ ਉੱਥੇ ਸ਼ੂਟ ਕਰਦੇ ਨੇ।
ਜੀ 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 ਹਾਂਜੀ। ਹੂੰ
ਤਾਂ ਇਹਨਾਂ ਦਾ ਇੱਕ ਛੋਟਾ ਜਿਹਾ ਮਤਲਬ ਪੰਦਰਾਂ ਵੀਹ ਜਣਿਆਂ ਦਾ ਗਰੁੱਪ ਆ, ਉਦੋਂ ਇਹ ਬੜੇ ਓਪਨ ਹੁੰਦੇ ਨੇ ਇੱਕ ਦੂਜੇ ਨਾਲ, ਠੀਕ ਹੈ।
ਹੂੰ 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 ਹੂੰ
ਬਟ ਹਾਂ, ਜਦੋਂ ਆਪਾਂ ਤੂਤੇ ਨੂੰ ਉੱਦਾਂ ਮਿਲਦੇ ਹਾਂ, ਇੱਕ ਤਾਂ ਉਹ ਪਹਿਲਾਂ ਹੀ ਜੱਸੇ ਹੋਣੀ, ਹੁਣ ਤਾਂ ਚਲੋ ਬਹੁਤ ਯੂਜ਼ ਟੂ ਹੋ ਗਏ ਚੰਡੀਗੜ੍ਹ ਲਈ, ਪਹਿਲਾਂ ਪਹਿਲਾਂ ਤਾਂ ਉਹਨਾਂ ਲਈ ਐਗਜ਼ੈਕਟਲੀ ਉਹ ਪਹਿਲਾਂ ਐਕਚੁਅਲੀ ਉਹਨਾਂ ਲਈ ਨਾ ਚੰਡੀਗੜ੍ਹ ਵਰਗਾ ਸ਼ਹਿਰ ਉਹਨਾਂ ਲਈ ਨਵਾਂ ਜਿਹਾ ਸੀਗਾ, ਇੱਕਦਮ ਇੱਕਦਮ ਆਉਣਾ ਉਰੇ, ਹਨਾ, ਇੱਕਦਮ ਆ ਚਕਾਚੌਂਧ ਦੀ ਲਾਈਫ ਦੇਖਣੀ, ਉਹ ਫਿਰ ਥੋੜ੍ਹੇ ਜਿਹੇ ਉਹ ਸੀਗੇ।
ਹੂੰ ਜੱਸਾ ਵੀ ਬੜਾ ਸ਼ਾਈ ਨੇਚਰ ਦਾ ਹੈ। ਹੂੰ ਐਗਜ਼ੈਕਟਲੀ ਜੀ। ਹੂੰ ਹੂੰ
ਬਾਕੀ ਮੈਨੂੰ ਲੱਗਦਾ ਉਹ ਜਿਹੜਾ ਇੱਕ ਨਰਵਸਨੈਸ ਹੈਗੀ ਉਹ ਵਧੀਆ ਹੀ ਹੈ। ਉਹ ਬੜੇ ਡਾਊਨ ਟੂ ਅਰਥ ਨੇ ਦੋਨੋਂ ਬੱਚੇ ਅਤੇ ਬੜਾ ਵਧੀਆ ਉਹਨਾਂ ਦਾ, ਮਿਲਦੇ ਨੇ ਤਾਂ ਤੁਹਾਨੂੰ ਹੱਸ ਕੇ ਹੀ ਮਿਲਣਗੇ, ਉਹਨਾਂ 'ਚ ਕੋਈ ਆਕੜ ਵਾਲੀ ਗੱਲ ਨਹੀਂ ਹੈਗੀ।
ਹੂੰ ਹੂੰ ਬਿਲਕੁਲ ਜੀ ਜੀ।
ਸੋ ਇੱਦਾਂ ਹੀ ਹੈ।
ਨਹੀਂ ਨਹੀਂ ਨਹੀਂ, ਐਦਾਂ ਦੇ ਤਾਂ ਉਹ ਇਨਸਾਨ ਲੱਗਦੇ ਨਹੀਂ। ਉਹ ਤਾਂ ਉਹਨਾਂ ਦਾ ਕੈਮਰੇ ਤੇ ਜਦੋਂ ਨਾਰਮਲ ਕਈ ਵਾਰੀ ਹੁੰਦਾ ਨਾ ਕੋਈ ਫੋਨ ਔਨ ਕਰ ਲੇ, ਤੇ ਜਿਸ ਦਾ ਮੈਂ ਦੇਖਿਆ ਗੱਗੀ ਦੀਆਂ ਵੀਡੀਓਜ਼ ਦੇਖੀਆਂ, ਤੂਤੇ ਦੀ ਵੀਡੀਓਜ਼ ਦੇਖੀਆਂ, ਬੜੇ ਨਰਵਸ ਹੋ ਜਾਂਦੇ ਨੇ ਦੋਨੇ।
<laughs> ਹੂੰ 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 ਹੂੰ। <laughs> ਹਾਂਜੀ, ਥੋੜ੍ਹੇ ਜਿਹੇ ਹੈਗੇ ਨੇ ਪਿਆਰੇ ਸ਼ਾਈ ਨੇ, ਪਰ ਬੜੇ ਵਧੀਆ ਨੇ ਮੁੰਡੇ, ਨੇਚਰ ਵਾਈਜ਼ ਬਹੁਤ ਵਧੀਆ ਨੇ।
ਹੂੰ ਹੂੰ ਅੰਬੀ ਦਾ ਮੈਂ ਜ਼ਿਕਰ ਜ਼ਰੂਰ ਕਰਾਂਗੀ। ਅੰਬੀ ਆਪਣੇ ਨਾਲ ਯੂਨੀਵਰਸਿਟੀ ਦੇ ਵਿੱਚ ਹੀ ਸੀ।
ਜੀ ਬਹੁਤ
ਅੰਬੀ ਨੇ ਬਹੁਤ ਮਿਹਨਤ ਕੀਤੀ ਹੈ, ਨੁੱਕੜ ਨਾਟਕਾਂ ਤੋਂ ਮਿਹਨਤ ਕੀਤੀ ਹੈ, ਬਹੁਤ ਵਧੀਆ ਫਿਲਮਾਂ ਦੇ ਵਿੱਚ ਮੇਨ ਕਰੈਕਟਰਸ ਦੇ ਨਾਲ ਉਹਨਾਂ ਦੇ ਵੱਲੋਂ ਰੋਲ ਅਦਾ ਕੀਤਾ ਹੈ।
ਜੀ ਜੀ।
ਅੰਬੀ ਦੇ ਨਾਲ ਜਦੋਂ ਹੁਣ ਤੁਸੀਂ ਰਾਬਤਾ ਕਰਦੇ ਹੋ ਕਿ ਅੰਬੀ ਆਪਾਂ ਇਹ ਕਰਨਾ, ਟਾਈਮ ਦੇ ਦਿੰਦਾ ਅੰਬੀ?
ਹੂੰ ਹੂੰ।
ਸਟਾਰ ਤਾਂ ਨਹੀਂ ਬਣ ਗਿਆ?
<laughs> ਨਹੀਂ, ਆਪਾਂ ਨੂੰ ਦੇ ਦਿੰਦਾ ਜੀ, ਆਪਣਾ ਤਾਂ ਵੱਡਾ ਭਰਾ ਹੈ ਜੀ ਅਮਰ ਤੰਬੀ, ਅਤੇ ਹਮੇਸ਼ਾ ਬਾਈ ਦੇ ਨਾਲ ਜਦੋਂ ਬਹਿੰਦੇ ਹਾਂ ਤਾਂ ਹਮੇਸ਼ਾ ਉਹ ਓਪਰਚੁਨਿਟੀ ਕਰਦੇ ਨੇਗੇ ਵੀ ਹਾਂ ਆਪਾਂ ਕਰਨਾ ਰੈਬੀ ਕੁਛ ਨਵਾਂ।
ਜੀ।
ਇਸ ਵਾਰੀ ਵੀ ਈਵਨ ਖੜਪੰਚ ਵੇਲੇ ਵੀ ਮੈਂ ਉਹਨਾਂ ਨੂੰ ਦੱਸਿਆ ਸੀ, ਮੈਂ ਕਿਹਾ ਬ੍ਰਦਰ ਦੇਖੋ ਵੈਨਿਟੀ ਵੂਨਿਟੀ ਵਾਲਾ ਮੇਰਾ ਹਿਸਾਬ ਹੈ ਨਹੀਂ, ਪਿੰਡ ਦੇ ਵਿੱਚ ਹੀ ਆਪਾਂ ਇੱਕ ਕੋਠੀ ਲੈ ਕੇ ਰਵਾਂਗੇ, ਤੁਹਾਨੂੰ ਕੋਈ ਨਾ ਤੁਹਾਨੂੰ ਸਪੈਸ਼ਲ ਰੂਮ ਮਿਲੂਗਾ, ਖਾਣਾ ਪੀਣਾ ਨਹੀਂ ਆਪਾਂ ਛੱਡਦੇ, ਖਾਣਾ ਪੀਣਾ ਫਸਟ ਕਲਾਸ ਮਿਲੂਗਾ, ਥੋੜ੍ਹਾ ਰਹਿਣ ਸਹਿਣ।
ਹੂੰ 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 ਹਾਂ ਹੂੰ
ਉਹ ਕਹਿੰਦੇ ਯਾਰ ਰੈਬੀ ਆਪਣਾ ਘਰ ਵਾਲਾ ਹਿਸਾਬ ਹੈ। ਸੋ ਬਾਈ ਦਾ ਪਿਆਰ ਹੈ ਜੀ, ਤਾਂ ਬਾਈ ਇੱਦਾਂ ਜੁੜਿਆ ਹੋਇਆ ਜੀ ਆਪਣੇ ਨਾਲ।
ਹੂੰ। ਤੇ ਸਾਰੰਗ ਦਾ ਜਿੱਦਾਂ ਮਿਊਜ਼ਿਕ ਤੁਸੀਂ ਯਾਰ ਜਿਗਰੀ ਕਸੂਤੀ ਡਿਗਰੀ ਦੇ ਵਿੱਚ ਲਿਆ, ਸਾਰੰਗ ਨੇ ਬਹੁਤ ਸੋਹਣੇ ਗਾਣੇ ਗਾਏ ਸੀ, ਤੇ ਇਹਦੇ ਵਿੱਚ ਵੀ ਹਰ ਮਤਲਬ ਐਪੀਸੋਡ ਤੋਂ ਬਾਅਦ ਸਾਨੂੰ ਗਾਣਾ ਸੁਣਨ ਨੂੰ ਮਿਲ ਸਕਦਾ ਹੈ?
ਹੂੰ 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 ਹੂੰ। ਨਹੀਂ, ਇਸ ਵਿੱਚ ਗਾਣੇ ਥੋੜ੍ਹੇ ਘੱਟ ਨੇ, ਇਸ ਵਿੱਚ ਬੈਕਗਰਾਊਂਡ ਸਕੋਰ ਜ਼ਿਆਦਾ ਆ, ਪਰ ਇਸ ਵਾਰੀ ਬੈਕਗਰਾਊਂਡ ਸਕੋਰ ਸਾਰੰਗ ਨੇ ਨਹੀਂ ਕੀਤਾ, ਸਾਰੰਗ ਥੋੜ੍ਹਾ ਬਿਜ਼ੀ ਸੀਗਾ ਇਸ ਵਾਰੀ।
ਹੂੰ ਹੂੰ ਹੂੰ
ਗੁਰਪ੍ਰੀਤ ਮੁੰਡਾ ਇੱਕ, ਉਹਨਾਂ ਨੇ ਮਿਊਜ਼ਿਕ ਕੀਤਾ ਹੈ ਇਹਦਾ ਅਤੇ ਬਹੁਤ ਸੋਹਣਾ ਮਿਊਜ਼ਿਕ ਕੀਤਾ ਬਾਈ ਨੇ। ਸਾਰੰਗ ਯਾਰ ਜਿਗਰੀ ਮੂਵੀ ਦਾ ਉਹੀ ਕਰ ਰਹੇ ਨੇ ਬੈਕਗਰਾਊਂਡ ਸਕੋਰ ਅਤੇ ਗਾਣੇ, ਤਾਂ ਉਹ ਗਾਣੇ ਉੱਥੇ ਦੇਖਣ ਮਿਲ।
ਜਦੋਂ ਅਸੀਂ ਕੋਈ ਵੀ ਸ਼ੂਟ ਤੇ ਹੁੰਨੇ ਆ, ਲੋਕੇਸ਼ਨ ਤੇ ਹੁੰਨੇ ਆ, ਸਾਰੇ ਕਰੈਕਟਰਸ ਨੂੰ, ਆਰਟਿਸਟ ਨੂੰ ਸਾਂਭਣਾ ਕਿੰਨਾ ਕੁ ਸੌਖਾ ਹੁੰਦਾ? ਲੜਦੇ ਲੁੜਦੇ ਆ ਆਪਸ ਦੇ ਵਿੱਚ, ਸਮੇਟਣਾ ਕਿੰਨਾ, ਸੁਣਦੇ ਆ ਜਾਂ ਯਾਰੀ ਦੋਸਤੀ ਵਾਲਾ ਹੀ ਚੱਲਦਾ ਆ?
ਇਹ ਡਿਪੈਂਡ ਹੈ ਜੀ, ਯਾਰ ਜਿਗਰੀ 'ਚ ਮੇਰੇ ਸਾਰੇ ਜਾਣੇ ਦੋਸਤ ਸੀਗੇ, ਉਦੋਂ ਥੋੜ੍ਹਾ ਜਿਹਾ ਮੈਨੂੰ ਔਖਾ ਹੁੰਦਾ ਸੀ ਕੰਟਰੋਲ ਕਰਨਾ, ਕਿਉਂਕਿ ਯਾਰੀ ਦੋਸਤੀ ਵਾਲਾ ਹਿਸਾਬ ਸੀਗਾ, ਠੀਕ ਹੈ, ਉਹਨਾਂ ਲਈ ਮੈਂ ਰੈਬੀ ਸੀ।
ਹੂੰ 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 ਹੂੰ
ਯਾਰ ਚੱਲੇ ਬਾਹਰ 'ਚ ਮੈਂ ਰੈਬੀ ਸਰ ਸੀ, <laughs> ਇੱਕ ਸੀਨੀਅਰਟੀ ਜਾਂ ਉਹ 'ਚ ਮੈਂ ਸਰ ਸੀਗਾ ਉਦੋਂ।
ਬਿਲਕੁਲ, ਹਾਂ, ਯਾਰ ਚੱਲੇ ਬਾਹਰ ਦੇ ਵਿੱਚ ਜੀ। ਹੂੰ
ਉਹ ਉਹ ਤਾਂ ਮੈਨੂੰ ਯਾਰ ਚੱਲੇ ਬਾਹਰ ਵਾਲੇ ਤਾਂ ਜਿੰਨੇ ਵੀ ਸੀਗੇ ਇੰਨਾ ਮਾਣ ਸਤਿਕਾਰ ਕਰਦੇ ਸੀ, ਪਹਿਲਾਂ ਆ ਜਾਂਦੇ ਸੀ, ਕਦੇ ਲੇਟ ਨਹੀਂ ਸੀ ਹੁੰਦੇ, ਵੀ ਬਸ ਸਰ ਨੂੰ ਆਪਾਂ ਤੰਗ ਨਹੀਂ ਕਰਨਾ ਹੈਗਾ।
ਹੂੰ ਹੂੰ ਹੂੰ
ਸੋ ਉਹ ਫਿਰ ਇੱਦਾਂ ਇੱਦਾਂ ਡਿਫਰੈਂਟ ਹੁੰਦਾ ਜੀ। ਪਰ ਹਾਂ ਸਾਰੇ ਚਲੋ ਜਿੱਦਾਂ ਜਦੋਂ ਸ਼ੂਟ ਹੋਣਾ ਹੁੰਦਾ ਇਵੈਂਚੁਅਲੀ ਇਕੱਠੇ ਤਾਂ ਹੋ ਹੀ ਜਾਂਦੇ ਨੇ ਉਸ ਟਾਈਮ ਸਾਰੇ, ਹਾਂ, ਪਰ ਵਧੀਆ ਰਹਿੰਦਾ, ਮੈਨੇਜ ਹੋ ਜਾਂਦੇ ਨੇ, ਕਿਉਂਕਿ ਸਾਡਾ ਜਿਹੜਾ ਕਰਿਊ ਆ ਨਾ ਸਾਰਾ ਬੜਾ ਪੰਜਾਬੀ ਜਿਹੇ ਮੁੰਡੇ ਆ, ਅਸੀਂ ਜਾਣਦੇ ਹੀ ਆ ਸਾਰੇ ਇੱਕ ਦੂਜੇ ਨੂੰ, A D C O D O P ਸਾਰੇ ਜਾਣਦੇ ਹੁੰਦੇ ਆ, ਤਾਂ ਮਾਹੌਲ ਵਧੀਆ ਰਹਿੰਦਾ।
ਜੀ ਜੀ। ਤੇ ਖੜਪੰਚ ਦੇ ਵਿੱਚ ਕਾਫੀ ਸਸਪੈਂਸ ਵੇਖਣ ਨੂੰ ਮਿਲਿਆ, ਕਿਵੇਂ ਦਾ ਮੈਸੇਜ ਖੜਪੰਚ ਨੂੰ ਲੈ ਕੇ ਦਰਸ਼ਕਾਂ ਨੂੰ ਦੇਣਾ ਚਾਹੋਗੇ?
ਨਹੀਂ ਹਾਂਜੀ, ਖੜਪੰਚ ਦੇ ਵਿੱਚ ਇੱਕ ਤਾਂ ਵੈਸੇ ਵੀ ਬਹੁਤ ਮੈਸੇਜਸ ਨੇ ਨਾ, ਪਿੰਡ ਦੀ ਲਾਈਫ ਦਿਖਾਈ ਹੈ, ਜਿੰਨੇ ਵੀ ਕਹਿ ਲਓ ਜਾਦੂ ਟੋਣਾ ਹੁੰਦਾ, ਟੂਣੇ ਹੁੰਦੇ ਨੇ ਪਿੰਡ ਦੇ ਵਿੱਚ, ਪੰਚਾਇਤੀ ਜ਼ਮੀਨਾਂ ਦੇ ਰੌਲੇ ਰਹਿੰਦੇ ਨੇ, ਹੈ ਨਾ, ਨਸ਼ੇ ਦਾ ਜਿਹੜਾ ਮੁੱਦਾ ਚੱਲਦਾ ਪਿਆ ਉਹ ਹੋ ਗਿਆ, ਜਾਂ ਹੋਰ ਹੋਰ ਵੀ ਕਾਫੀ ਕਨਸੈਪਟਸ ਜਿਹੜੇ ਅਸੀਂ ਇਹਦੇ ਵਿੱਚ ਲੈ ਕੇ ਆਏ ਹਾਂ।
ਜੀ। ਹੂੰ
ਸੋ ਬਹੁਤ ਸਾਰੇ ਮੈਸੇਜਸ ਨੇ, ਜਦੋਂ ਤੁਸੀਂ ਦੇਖੋਗੇ ਸ਼ੁਰੂ ਉਹ ਇੱਕ ਮਰਡਰ ਤੋਂ ਹੋਏਗੀ, ਪਰ ਜਿਉਂ-ਜਿਉਂ ਖੁੱਲਣਗੇ ਐਪੀਸੋਡ ਤੁਹਾਨੂੰ ਬਹੁਤ ਮੈਸੇਜਸ ਜਿਹੜੇ ਦੇਖਣ ਨੂੰ ਮਿਲਣਗੇ ਨਸ਼ੇ ਦੇ ਅਰਾਊਂਡ, ਉਹ ਤੁਸੀਂ ਦੇਖੋਗੇ ਤਾਂ ਤੁਹਾਨੂੰ ਲੱਗੂਗਾ ਜੀ ਪਤਾ।
ਹੂੰ ਤਿਆਰ ਹੋ ਕਿ ਖੜਪੰਚ ਦਾ ਅਗਲਾ ਸੀਜ਼ਨ ਵੀ ਲਿਆਵਾਂਗੇ? ਕਿਉਂਕਿ ਰੈਬੀ ਦਾ ਇੱਕ ਸੀਜ਼ਨ ਆਂਦਾ, ਦੂਜਾ ਸੀਜ਼ਨ ਜ਼ਰੂਰ ਆਂਦਾ, ਐਕਸਪੈਕਟੇਸ਼ਨਸ ਵੀ ਵੱਧ ਜਾਂਦੀਆਂ ਨੇ।
ਜੀ।
ਤਿਆਰੀ ਹੈ ਕਿ ਪਹਿਲਾ ਸੀਜ਼ਨ ਲਿਆਉਣਾ ਕਿ ਦੂਜੇ ਦੀ ਤਿਆਰੀ ਕਰ ਲਈਏ? ਲੋਕ ਖਿੱਚਦੇ ਨੇ ਰੈਬੀ ਨੂੰ।
ਇਸ ਵਾਰੀ ਪਹਿਲੇ ਐਪੀਸੋਡ ਦੇ, ਇਹਦੇ ਪਹਿਲੇ ਸੀਜ਼ਨ ਦੇ ਨਾ ਰਿਵਿਊ ਤੋਂ ਬਾਅਦ ਦੇਖਾਂਗੇ, ਕਿਉਂਕਿ ਇਸ ਵਾਰੀ ਮੈਂ ਸਪਾਂਸਰ ਤੋਂ ਬਿਨਾਂ ਆ ਰਿਹਾ ਜੀ। ਅੱਗੇ ਮੇਰੇ ਨਾਲ ਸਪਾਂਸਰ ਹੁੰਦਾ ਤਾਂ ਮੈਨੂੰ ਥੋੜ੍ਹਾ ਜਿਹਾ ਸੇਫ ਹੁੰਦਾ ਮੈਂ। ਇਸ ਵਾਰੀ ਮੈਂ ਵਿਦਆਊਟ ਸਪਾਂਸਰ ਦੇ ਸੀਰੀਜ਼ ਲੈ ਕੇ ਆ ਰਿਹਾ, ਸੋ ਮੈਂ ਪਹਿਲਾਂ ਦੇਖੂੰਗਾ ਵੀ ਮੈਨੂੰ ਘਾਟਾ ਤਾਂ ਨਹੀਂ ਪੈ ਰਿਹਾ, ਮੈਂ ਉਹ ਵੀ ਦੇਖਣਾ ਨਾ ਵੀ ਕਿੰਨਾ ਕੁ ਮੈਨੂੰ ਬੈਨੀਫਿਟ ਹੋ ਰਿਹਾ, ਕਿੰਨਾ ਕੁ ਲੋਕ ਦਰਸ਼ਕ ਪਿਆਰ ਦੇ ਰਹੇ ਨੇ।
ਜੀ। ਹੂੰ ਹੂੰ
ਜੇ ਤਾਂ ਦਰਸ਼ਕਾਂ ਨੇ ਵਧੀਆ ਪਿਆਰ ਦਿੱਤਾ, ਮੈਨੂੰ ਇਵੈਂਚੁਅਲੀ ਫਾਇਦਾ ਹੋਇਆ, ਤਾਂ ਫਿਰ ਮੈਂ ਸੈਕਿੰਡ ਸੀਜ਼ਨ ਪਲਾਨ ਕਰ ਸਕਦਾ, ਬਾਕੀ ਦੇਖਾਂਗੇ ਜੀ।
ਹੂੰ ਜੀ ਬਿਲਕੁਲ। ਚਲੋ ਠੀਕ ਹੈ ਰੈਬੀ, ਬਹੁਤ ਜਲਦੀ ਉਮੀਦ ਕਰਦੇ ਹਾਂ ਕਿ ਤੁਹਾਡੀ ਖੜਪੰਚ ਨੂੰ ਵੀ ਓਨਾ ਹੀ ਪਿਆਰ ਮਿਲੇ ਜਿੰਨਾ ਯਾਰ ਜਿਗਰੀ ਕਸੂਤੀ ਡਿਗਰੀ ਨੂੰ ਮਿਲਿਆ, ਤੇ ਤੁਹਾਡੇ ਜੋ ਫੈਨਸ ਨੇ ਤੁਹਾਨੂੰ ਫੋਲੋ ਕਰਦੇ ਨੇ, ਤੁਹਾਨੂੰ ਹਮੇਸ਼ਾ ਕਮੈਂਟਸ ਦੇ ਵਿੱਚ ਖਿੱਚਦੇ ਰਹਿਣ। ਤੇ ਫਿਲਹਾਲ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤਾਂ ਇਹ ਸੀ ਸਾਡੇ ਨਾਲ ਰੈਬੀ ਟਿਵਾਣਾ। ਇਹਨਾਂ ਦੀ ਹੁਣ ਨਵੀਂ ਵੈਬ ਸੀਰੀਜ਼ ਆ ਰਹੀ ਹੈ ਖੜਪੰਚ, ਉਮੀਦ ਕਰਦੇ ਹਾਂ ਉਸ ਨੂੰ ਵੀ ਓਨਾ ਹੀ ਭਰਵਾਂ ਹੁੰਗਾਰਾ ਮਿਲੇਗਾ, ਕਿਉਂਕਿ ਯਾਰ ਜਿਗਰੀ ਕਸੂਤੀ ਡਿਗਰੀ ਦੇ ਨਾਲ ਰੈਬੀ ਟਿਵਾਣਾ ਨੇ ਐਸੀ ਹਨੇਰੀ ਇੰਡਸਟਰੀ ਦੇ ਵਿੱਚ ਲਿਆਂਦੀ ਹੈ ਕਿ ਹਰ ਕੋਈ ਵੈਬ ਸੀਰੀਜ਼ ਦੀ ਉਡੀਕ ਕਰ ਰਿਹਾ ਹੈ। ਤਾਂ ਫਿਲਹਾਲ ਦਿਓ ਇਜਾਜ਼ਤ, ਧੰਨਵਾਦ।